ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਕੁੜੀਆਂ ਵਾਸਤੇ ਹੈ ਜਿਨ੍ਹਾਂ ਦੀ ਇਹ ਕਹਿ ਕੇ ਤਾਰੀਫ ਕੀਤੀ ਜਾਂਦੀ ਹੈ ਕਿ ਇਹ ਕੁੜੀ ਤਾਂ ਬੜੀ ਨਰਮ ਹੈ, ਇਹਦੇ ਤਾਂ ਮੂੰਹ 'ਚ ਬੋਲ ਨਹੀਂ ਹੈਗਾ, ਇਹ ਤਾਂ ਰੱਬ ਦੀਆਂ ਦਿੱਤੀਆਂ ਖਾਣ ਵਾਲੀ ਹੈ। ਜੇ ਕੋਈ ਇਹਨੂੰ ਕੁਝ ਕਹਿ ਵੀ ਦੇਵੇ ਤਾਂ ਜਾਂ ਤਾਂ ਇਹ ਮੂਹਰੋਂ ਰੋਣ ਲੱਗ ਜਾਂਦੀ ਹੈ ਤੇ ਜਾਂ ਚੁੱਪ ਕਰਕੇ ਨੀਵੀਂ ਪਾ ਲੈਂਦੀ ਹੈ। ਕਹਿਣ ਦਾ ਮਤਲਬ ਕਿ ਜਿਨ੍ਹਾਂ ਕੁੜੀਆਂ ਦੀ ਪਰਸਨੈਲਿਟੀ 'ਚ ਇਹ ਗੱਲਾਂ ਹੈਗੀਆਂ ਨੇ ਨਾ, ਤਾਂ ਕੁਝ ਲੋਕਾਂ ਵੱਲੋਂ ਉਹਨਾਂ ਦੀਆਂ ਇਹ ਗੱਲਾਂ ਨੂੰ ਉਹਨਾਂ ਦਾ ਇੱਕ ਬੜਾ ਵੱਡਾ ਗੁਣ ਬਣਾ ਕੇ ਪੇਸ਼ ਕੀਤਾ ਜਾਂਦਾ ਹੈ, ਉਹਨਾਂ ਦੀ ਪਰਸਨੈਲਿਟੀ ਦਾ ਇੱਕ ਬੜਾ ਵੱਡਾ ਪੋਜ਼ਿਟਿਵ ਪੁਆਇੰਟ ਬਣਾ ਕੇ ਪੇਸ਼ ਕੀਤਾ ਜਾਂਦਾ ਹੈ। ਪਰ ਗੱਲ ਬਿਲਕੁਲ ਉਲਟ ਹੈ। ਜਿਨ੍ਹਾਂ ਕੁੜੀਆਂ ਦੀ ਪਰਸਨੈਲਿਟੀ 'ਚ ਇਹ ਗੱਲਾਂ ਹੈਗੀਆਂ ਨੇਗੀਆਂ, ਤਾਂ ਇਹ ਉਹਨਾਂ ਦਾ ਇੱਕ ਬਹੁਤ ਵੱਡਾ ਔਗਣ ਹੈਗਾ, ਉਹਨਾਂ ਦਾ ਇਹ ਇੱਕ negative point ਹੈ, ਉਹਨਾਂ ਦੇ ਵਿੱਚ confidence ਦੀ ਘਾਟ ਹੈ। ਕਿਉਂਕਿ ਅੱਜ ਆਪਾਂ ਜਿਹੜੀ ਦੁਨੀਆ 'ਚ ਰਹਿ ਰਹੇ ਹਾਂ ਨਾ, ਇਹ ਇੱਕ ਬੜੀ ਤੇਜ਼ ਤਰਾਰ ਦੁਨੀਆ ਗੀ, ਤੇ ਜਿਹੜਾ ਇਨਸਾਨ ਅੱਜ ਦੇ ਟਾਈਮ ਦੇ ਵਿੱਚ ਕਿਸੇ ਦਾ ਜਵਾਬ ਨਹੀਂ ਦੇ ਸਕਦਾ, ਤੇ ਜੇ ਉਹਦੇ 'ਤੇ ਕੋਈ ਮੁਸੀਬਤ ਪੈ ਗਈ ਜਾਂ ਉਹਨੂੰ ਕਿਸੇ ਨੇ ਕੁਝ ਕਹਿਤਾ ਤਾਂ ਉਹ ਮੂਹਰੋਂ ਰੋਣ ਲੱਗ ਗਿਆ, ਤਾਂ ਇਹਦਾ ਮਤਲਬ ਉਹ ਦੁਨੀਆ ਤੋਂ ਬਹੁਤ ਪਿੱਛੇ ਫਿਰਦਾ ਗਾ। ਕਿਉਂਕਿ confidence ਦੀ ਘਾਟ ਹੋਣੀ ਹੈ ਨਾ ਜਿਹੜੀ, ਇਹਦਾ ਫਾਇਦਾ ਕੋਈ ਨਹੀਂ ਹੈਗਾ ਤੇ ਨੁਕਸਾਨ ਹੀ ਨੁਕਸਾਨ ਨੇਗੇ। ਮੰਨ ਲਓ ਤੁਸੀਂ ਪ੍ਰਾਈਵੇਟ ਸੈਕਟਰ ਦੇ ਵਿੱਚ ਕਿਤੇ ਜੌਬ ਕਰਨ ਜਾਣਾਗਾ, ਉਹ ਸਭ ਤੋਂ ਪਹਿਲਾਂ ਨਾ ਤੁਹਾਡਾ confidence ਹੀ ਦੇਖਦੇ ਆ। ਜੇ ਤੁਹਾਡੇ 'ਚ confidence ਨਹੀਂ ਹੈਗਾ ਤਾਂ ਉਹ ਤੁਹਾਨੂੰ ਨਾਲ ਦੀ ਨਾਲ ਰਿਜੈਕਟ ਕਰ ਦਿੰਦੇ ਆ। ਇਹ ਤਾਂ ਚਲੋ ਆਪਾਂ ਇੱਕ ਜੌਬ ਦੀ ਐਗਜ਼ਾਮਪਲ ਲੈ ਲਈ, ਪਰ ਇਹ ਤੋਂ ਬਿਨਾਂ ਵੀ ਜਿਹੜੀ ਆਪਣੀ ਡੇਲੀ ਦੀ ਲਾਈਫ ਆ ਨਾ, ਉਹਦੇ ਵਿੱਚ ਵੀ ਆਪਣਾ confidence ਹੀ ਕੰਮ ਕਰਦਾ ਹੈਗਾ। ਜੇ ਤਾਂ ਆਪਣਾ confidence ਵਧੀਆ ਹੋਊਗਾ, ਇੱਕ ਚੰਗੇ ਲੈਵਲ ਦਾ confidence ਹੋਊਗਾ ਆਪਣੇ 'ਚ, ਫਿਰ ਤਾਂ ਆਪਾਂ ਵਧੀਆ ਤਰੀਕੇ ਨਾਲ ਸਰਵਾਈਵ ਕਰ ਲਾਂਗੇ। ਤੇ ਜੇ ਆਪਣੇ 'ਚ confidence ਦੀ ਘਾਟ ਹੋਊਗੀ ਜਾਂ ਆਪਣੇ 'ਚ confidence ਬਿਲਕੁਲ ਵੀ ਨਹੀਂ ਹੋਊਗਾ, ਤਾਂ ਆਪਾਂ ਦੁਨੀਆ ਤੋਂ ਬਹੁਤ ਜ਼ਿਆਦਾ ਪਿੱਛੇ ਰਹਿ ਜਾਂਗੇ। ਬਾਕੀ ਆਪਾਂ ਨਾ ਇਸ ਗੱਲ ਨੂੰ ਇੱਕ ਉਦਾਹਰਨ ਨਾਲ ਸਮਝਦੇ ਹਾਂ, ਕਿਉਂਕਿ ਇਸ ਉਦਾਹਰਨ ਤੋਂ ਤੁਸੀਂ ਚੰਗੀ ਤਰ੍ਹਾਂ ਹੀ ਸਮਝੋਗੇ ਕਿ ਇੱਕ ਲੋ confidence ਤੇ ਇੱਕ High confidence ਵਾਲੇ ਇਨਸਾਨ ਦੇ ਵਿੱਚ ਕਿੰਨਾ ਫਰਕ ਹੁੰਦਾ ਹੈਗਾ। ਅਸੀਂ ਨਾ ਕਿਤੇ ਪੜ੍ਹਦੇ ਹੁੰਦੇ ਸੀਗੇ ਤੇ ਉੱਥੇ ਇੱਕ ਕੁੜੀ ਆਉਂਦੀ ਹੁੰਦੀ ਸੀ। ਉਹ ਕੁੜੀ ਬਿਲਕੁਲ ਇਸ ਤਰ੍ਹਾਂ ਦੀ ਸੀਗੀ ਜਿਸ ਤਰ੍ਹਾਂ ਦੀਆਂ ਗੱਲਾਂ ਆਪਾਂ ਤੁਹਾਨੂੰ ਪਹਿਲਾਂ ਦੱਸ ਕੇ ਹਟੇ ਹਾਂ। ਉਹਦੀ ਪ੍ਰੋਬਲਮ ਕੀ ਸੀਗੀ ਨਾ ਕਿ ਉਹ ਘਰੋਂ ਬਹੁਤ ਘੱਟ ਨਿਕਲੀ ਸੀ। ਉਹਨੂੰ ਆਪਦੇ ਪਿੰਡ ਤੋਂ ਸ਼ਹਿਰ ਆਉਣ ਵਾਲੀ ਸਿਰਫ ਇੱਕ ਬੱਸ ਦਾ ਪਤਾ ਸੀਗਾ, ਉਹਦਾ ਰੰਗ ਯਾਦ ਸੀਗਾ ਉਹਦੇ। ਤੇ ਜਦੋਂ ਫਿਰ ਕਲਾਸ ਸਾਡੀ ਖਤਮ ਹੋਣ ਵਾਲੀ ਹੁੰਦੀ ਸੀ ਨਾ, ਤਾਂ ਉਹਦੀ ਜਿਹੜੀ ਬੱਸ ਆ ਉਹ ਕਲਾਸ ਖਤਮ ਹੋਣ ਤੋਂ 15 ਕੁ ਮਿੰਟ ਪਹਿਲਾਂ ਜਾਂਦੀ ਹੁੰਦੀ ਸੀਗੀ। ਉਹ ਸਿਰਫ ਇਸ ਡਰ ਦੀ ਮਾਰੀ ਕਿ ਜੇ ਮੇਰੀ ਬੱਸ ਟੱਪ ਗਈ ਤਾਂ ਮੈਂ ਰੁਲ ਜੂੰਗੀ, ਮੈਨੂੰ ਮੇਰੇ ਪਿੰਡ ਨੂੰ ਜਾਣ ਵਾਲੀ ਦੂਜੀ ਬੱਸ ਨਹੀਂ ਥਿਆਉਣੀ ਹੈਗੀ, ਉਹ 15 ਮਿੰਟ ਪਹਿਲਾਂ ਕਲਾਸ ਖਤਮ ਕਰਕੇ ਵਗ ਜਾਂਦੀ ਸੀਗੀ, ਕਿਉਂਕਿ ਉਹਨੂੰ ਸਿਰਫ ਇੱਕ ਬੱਸ ਦੀ ਪਹਿਚਾਣ ਸੀਗੀ। ਤੇ ਕਲਾਸ ਦੇ ਵਿੱਚ ਵੀ ਨਾ ਉਹ ਕਦੇ ਕਿਸੇ ਨਾਲ ਇੰਨਾ ਬੋਲਦੀ ਨਹੀਂ ਸੀਗੀ।
ਨਾ ਹੀ ਕਦੇ ਕਿਸੇ ਦਾ ਜਵਾਬ ਦਿੰਦੀ ਸੀਗੀ, ਜੇ ਕੋਈ ਉਹਨੂੰ ਮਜ਼ਾਕ ਵੀ ਕਰ ਦਿੰਦੀ ਨਾਲ ਦੀ ਕੁੜੀ ਵੀ। ਕਹਿਣ ਦਾ ਮਤਲਬ ਜਿਹੜਾ ਉਹਦਾ confidence ਦਾ ਲੈਵਲ ਆ ਨਾ, ਉਹ ਬਿਲਕੁਲ ਲੋ ਸੀਗਾ, ਜ਼ੀਰੋ ਸੀਗਾ ਉਹਦਾ confidence ਦਾ ਲੈਵਲ। ਤੇ ਉਹਨੂੰ ਦੇਖ ਕੇ ਨਾ ਇੱਕ ਚੀਜ਼ ਹੀ ਮਾਈਂਡ 'ਚ ਆਉਂਦੀ ਸੀਗੀ ਕਿ ਜੇ ਇਸ ਕੁੜੀ ਤੇ ਕੱਲ ਨੂੰ ਕੋਈ ਵੱਡੀ ਮੁਸੀਬਤ ਪੈ ਗਈ, ਮੰਨ ਲਓ ਇਹ ਕੱਲ ਨੂੰ ਬਾਹਰ ਕਿਤੇ ਪ੍ਰੋਬਲਮ ਝੜ ਗਈ ਕਿਸੇ 'ਚ, ਤਾਂ ਇਹ ਉਹਦਾ ਸਾਹਮਣਾ ਕਿਵੇਂ ਕਰੂਗੀ? ਇਹ ਜਾਂ ਤਾਂ ਰੋਣ ਲੱਗ ਜੂਗੀ ਹਨਾ, ਤੇ ਜਾਂ ਬਸ ਫਿਰ ਨੀਵੀਂ ਪਾ ਲੂ ਚੁੱਪ ਕਰਕੇ, ਤੇ ਇਹਦੇ ਨਾਲ ਫਿਰ ਕੋਈ ਵੀ ਘਟਨਾ ਵਾਪਰ ਸਕਦੀ ਆ। ਸਾਨੂੰ ਲੱਗਦਾ ਹੁੰਦਾ ਸੀਗਾ ਕਿ ਇਹਨੂੰ ਆਪ ਦਾ ਜਿਹੜਾ confidence ਆ ਨਾ, ਉਹ ਵਧਾਉਣਾ ਚਾਹੀਦਾਗਾ, ਇਹਨੂੰ ਆਪਦੇ ਆਪ 'ਚ confidence ਪੈਦਾ ਕਰਨਾ ਚਾਹੀਦਾਗਾ, ਇਹ ਫੇਰ ਹੀ ਵਧੀਆ ਤਰੀਕੇ ਨਾਲ ਸਰਵਾਈਵ ਕਰ ਪਾਊਗੀ। ਇਹਦੇ ਉਲਟ ਨਾ ਇੱਕ ਕੁੜੀ ਹੋਰ ਹੈ, ਉਹਦੀ ਮੈਂ ਇੰਟਰਵਿਊ ਸੁਣ ਰਿਹਾ ਸੀਗਾ, ਉਹਨੇ ਆਪਦੇ ਮੂੰਹੋਂ ਇਹ ਗੱਲ ਦੱਸੀ ਹੈ। ਉਹ ਕੁੜੀ ਪਟਿਆਲੇ ਪੜ੍ਹਦੀ ਸੀਗੀ ਤੇ ਕੇਰਾਂ ਉਹਨੇ ਪਿੰਡ ਆਉਣਾ ਸੀਗਾ, ਤੇ ਪਿੰਡ ਆਉਣਾ ਸੀਗਾ ਉਹਨੇ ਟ੍ਰੇਨ ਰਾਹੀਂ, ਤੇ ਉਹਦੀ ਟ੍ਰੇਨ ਤੜਕੇ ਸਦੇਹਾਂ ਚੱਲਣੀ ਸੀਗੀ। ਉਹ ਤੜਕੇ ਹਨੇਰੇ ਹਨੇਰੇ ਆਪਦੀ ਪੀਜੀ ਚੋਂ ਨਿਕਲੀ ਤੇ ਉੱਥੇ ਇੱਕ ਆਟੋ ਖੜਾ ਸੀਗਾ ਤੇ ਉਹਨੇ ਉਹ ਆਟੋ ਲੈ ਲਿਆ। ਉਸ ਆਟੋ ਵਾਲੇ ਨੇ ਕੀ ਕੀਤਾ, ਆਟੋ ਤੋਰਿਆ ਤੇ ਉਹਨੇ ਸਿੱਧੇ ਰੋਡ ਤੇ ਜਾਣ ਦੀ ਬਜਾਏ ਉਹਨੇ ਗਲੀਆਂ ਵਿੱਚ ਦੀ ਕਰ ਲਿਆ। ਉਸ ਕੁੜੀ ਨੇ ਪੁੱਛਿਆ ਕਿ ਜਿਹੜਾ ਸਟੇਸ਼ਨ ਨੂੰ ਰੋਡ ਆ ਉਹ ਤਾਂ ਹੋਰ ਜਾਂਦਾ ਤੇ ਤੁਸੀਂ ਇੱਧਰ ਦੀ ਕਿਉਂ ਜਾ ਰਹੇ ਹੋ? ਤਾਂ ਉਹਨੇ ਆਖਿਆ ਕਿ ਆਪਾਂ ਇੱਧਰੋਂ ਸਵਾਰੀਆਂ ਚੜਾਉਣੀਆਂ ਨੇਗੀਆਂ। ਚਲੋ ਉਹਨੇ ਕੁਛ ਕੁ ਦੂਰ ਜਾ ਕੇ ਨਾ ਇੱਕ ਗਲੀ 'ਚ ਆਟੋ ਰੋਕ ਲਿਆ ਤੇ ਉਹਨੇ ਜਦੋਂ ਪੁੱਛਿਆ, ਕਹਿੰਦੀ ਰੋਕਿਆ ਕਾਹਤੋਂ ਆਟੋ? ਤਾਂ ਉਹਨੇ ਆਖਿਆ ਕਿ ਆਪਾਂ ਇੱਥੋਂ ਸਵਾਰੀਆਂ ਚੜਾਉਣੀਆਂ ਨੇਗੀਆਂ, ਬਸ ਇੱਥੇ ਪਹੁੰਚਣ ਵਾਲੀਆਂ ਨੇਗੀਆਂ। ਇੰਨੇ 'ਚ ਉਹ ਆਟੋ ਵਾਲਾ ਬੰਦਾ ਆਟੋ ਤੋਂ ਥੱਲੇ ਉਤਰਿਆ ਤੇ ਉਹ ਕੁੜੀ ਚਲੋ ਆਪਦਾ ਫੋਨ ਚਲਾਉਣ ਲੱਗ ਗਈ ਓਨੇ ਟਾਈਮ 'ਚ, ਤੇ ਉਹਨੇ ਥੱਲੇ ਉਤਰ ਕੇ ਪਿੱਛੋਂ ਦੀ ਆ ਕੇ ਨਾ ਉਸ ਕੁੜੀ ਦੇ ਸਿਰ 'ਚ ਕੋਈ ਤਿੱਖੀ ਚੀਜ਼ ਮਾਰੀ। ਜਦੋਂ ਤਿੱਖੀ ਚੀਜ਼ ਵੱਜ ਗਈ ਤਾਂ ਕੁੜੀ ਦਾ ਫੋਨ ਥੱਲੇ ਡਿੱਗ ਪਿਆ, ਪਰ ਉਹ ਕੁੜੀ ਡੋਲੀ ਨਹੀਂ, ਬਿਲਕੁਲ ਵੀ ਨਹੀਂ ਘਬਰਾਈ। ਉਹ ਆਟੋ ਤੋਂ ਥੱਲੇ ਉਤਰੀ ਤੇ ਉਹਦਾ ਮੁਕਾਬਲਾ ਕਰਨ ਲੱਗ ਗਈ। ਉਹਨੇ ਕੀ ਕੀਤਾ, ਉਹਦੇ ਢਿੱਡ ਦੇ ਵਿੱਚ ਨਾ ਆਪਦੇ ਸੈਂਡਲ ਦੀ ਹੀਲ ਖਬੋਤੀ ਤੇ ਨਾਲੇ ਉਹਨੂੰ ਪੂਰੇ confidence ਨਾਲ ਕਹਿੰਦੀ ਹੁਣ ਮੈਂ ਤੈਨੂੰ ਛੱਡਦੀ ਨਹੀਂ ਹੈਗੀ, ਕਹਿੰਦੀ ਜਿੱਥੇ ਮਰਜ਼ੀ ਭੱਜ ਲੈ, ਕਹਿੰਦੀ ਮੈਂ ਤੈਨੂੰ ਪੁਲਿਸ ਨੂੰ ਫੜਾਉਂਗੀ। ਜਦੋਂ ਉਹ ਕੁੜੀ ਪੂਰੇ confidence ਨਾਲ ਬੋਲੀ ਨਾ ਤੇ ਨਾਲੇ ਉਹਦਾ ਮੁਕਾਬਲਾ ਕੀਤਾ ਤਾਂ ਉਹ ਬੰਦਾ ਊਂ ਹੀ ਡਰ ਗਿਆ। ਉਹ ਡਰ ਕੇ ਉਹਨੂੰ ਉੱਥੇ ਸਿੱਟ ਕੇ ਆਪਦਾ ਆਟੋ ਲੈ ਕੇ ਭੱਜ ਗਿਆ। ਚਲੋ ਉਸ ਕੁੜੀ ਨੇ ਕਿਵੇਂ ਨਾ ਕਿਵੇਂ ਇੱਕ ਘਰ ਵਾਲਿਆਂ ਤੱਕ ਪਹੁੰਚ ਕੀਤੀ ਤੇ ਉਹਨਾਂ ਦਾ ਗੇਟ ਖੁਲਵਾਇਆ ਤੇ ਉਹਨਾਂ ਨੂੰ ਆਖਿਆ, ਕਹਿੰਦੀ ਤੁਸੀਂ ਐਂ ਕਰੋ, ਇੱਕ ਤਾਂ ਮੈਨੂੰ ਹਸਪੀਟਲ 'ਚ ਛੱਡ ਦਿਓ ਤੇ ਇੱਕ ਮੇਰੇ ਮਾਂ ਪਿਓ ਨੂੰ ਫੋਨ ਕਰ ਦਿਓ। ਚਲੋ ਉਹ ਵੀ ਬੰਦੇ ਚੰਗੇ ਸੀਗੇ, ਉਹਨਾਂ ਨੇ ਉਹਨੂੰ ਹਸਪੀਟਲ 'ਚ ਛੱਡਤਾ ਤੇ ਨਾਲੇ ਉਹਦੇ ਮਾਂ ਪਿਓ ਨੂੰ ਫੋਨ ਕਰਤਾ। ਇੰਨੇ 'ਚ ਹਸਪਤਾਲ ਦੇ ਵਿੱਚ ਪੁਲਿਸ ਗਈ। ਜਦੋਂ ਪੁਲਿਸ ਗਈ ਤਾਂ ਉਸ ਕੁੜੀ ਨੇ ਸਕੈਚ ਬਣਵਾਤਾ ਆਟੋ ਵਾਲੇ ਦਾ, ਇੱਕ ਸਕੈਚ ਵਾਲਾ ਬੰਦਾ ਬੁਲਾ ਲਿਆ ਪੁਲਿਸ ਨੇ। ਤੇ ਪੁਲਿਸ ਨੇ ਬਾਅਦ 'ਚ ਕੀ ਕੀਤਾ, ਉਸ ਸਕੈਚ ਨਾਲ ਮਿਲਦੇ ਜੁਲਦੇ ਕੁਛ ਕੁ ਬੰਦੇ ਫੜ ਕੇ ਥਾਣੇ ਲਿਆਂਦੇ। ਉਹਨੇ ਪੁਲਿਸ ਨੇ ਸਾਰੇ ਜਿਹੜੇ ਆਟੋ ਡਰਾਈਵਰ ਸੀਗੇ ਜਿੰਨੇ ਉਹ ਇਕੱਠੇ ਕਰ ਲਏ ਤੇ ਜਿਹੜੇ ਉਹ ਸਕੈਚ ਨਾਲ ਮਾੜੇ ਮੋਟੇ ਮਿਲਦੇ ਸੀ ਉਹਨਾਂ ਨੂੰ ਲੈ ਗਈ। ਤੇ ਫਿਰ ਉਸ ਕੁੜੀ ਨੂੰ ਬੁਲਾ ਲਿਆ ਹਸਪਤਾਲ ਚੋਂ। ਜਦੋਂ ਉਹ ਕੁੜੀ ਆ ਗਈ ਤਾਂ ਉਹਨੇ ਦੇਖਿਆ ਕਿ ਜਿਹੜੇ ਬੰਦੇ ਸੀਗੇ ਨਾ, ਉਹਨਾਂ ਦਾ ਚਿਹਰਾ ਉਹਨੂੰ ਕਲੀਅਰ ਨਹੀਂ ਯਾਦ ਸੀਗਾ ਜਿਹੜੇ ਬੰਦੇ ਨਾਲ ਉਹ ਚੜ੍ਹੀ ਸੀਗੀ, ਤਾਂ ਕਰਕੇ ਉਹ ਉਹਨਾਂ ਬੰਦਿਆਂ ਦੇ ਚਿਹਰਿਆਂ 'ਚ ਉਲਝ ਗਈ। ਫਿਰ ਉਹਦੇ ਯਾਦ ਆਇਆ ਕਿ ਜਿਹੜਾ ਮੇਰਾ ਆਟੋ ਡਰਾਈਵਰ ਸੀਗਾ ਜਿਹਦੇ ਨਾਲ ਮੈਂ ਚੜ੍ਹੀ ਸੀਗੀ, ਮੈਂ ਉਹਦੇ ਢਿੱਡ 'ਚ ਹੀਲ ਮਾਰੀ ਸੀਗੀ। ਉਹ ਪੁਲਿਸ ਵਾਲਿਆਂ ਨੂੰ ਕਹਿੰਦੀ ਤੁਸੀਂ ਐਂ ਕਰੋ, ਇਹਨਾਂ ਸਾਰਿਆਂ ਦੀਆਂ ਨਾ ਜਿਹੜੀਆਂ ਸ਼ਰਟਸ ਨੇ ਉਹ ਲਹਾ ਦਿਓ।
ਪੁਲਿਸ ਵਾਲਿਆਂ ਨੇ ਸ਼ਰਟਸ ਜਦੋਂ ਲਹਾਈਆਂ ਤਾਂ ਜਿਹੜੇ ਬੰਦੇ ਦੇ ਹੀਲ ਵੱਜੀ ਸੀਗੀ ਨਾ, ਉਹ ਨਾਲ ਦੀ ਨਾਲ ਹੀ ਘਾਬਰ ਗਿਆ, ਘਬਰਾ ਗਿਆ ਉਹ ਬੰਦਾ। ਤੇ ਉਸ ਕੁੜੀ ਨੇ ਵੀ ਹੀਲ ਦਾ ਨਿਸ਼ਾਨ ਦੇਖ ਕੇ ਉਸ ਬੰਦੇ ਨੂੰ ਨਾਲ ਦੀ ਨਾਲ ਹੀ ਪਹਿਚਾਣ ਲਿਆ, ਕਹਿੰਦੀ ਇਹ ਬੰਦਾ ਗਾ, ਕਹਿੰਦੀ ਜਿਹੜੇ ਮੇਰੇ ਨਾਲ ਆਹ ਕੁਛ ਕੀਤਾ ਗਾ। ਤੇ ਉਹ ਬੰਦਾ ਵੀ ਨਾਲ ਦੀ ਨਾਲ ਘਬਰਾ ਗਿਆ ਤੇ ਪੁਲਿਸ ਨੂੰ ਉਹਦਾ ਪਤਾ ਲੱਗ ਗਿਆ ਤੇ ਅਰੈਸਟ ਕਰ ਲਿਆ ਉਹ। ਤੇ ਉੱਤੋਂ ਇੱਕ ਹੈਰਾਨੀ ਦੀ ਗੱਲ ਹੋਰ ਕਿ ਜਦੋਂ ਕੁੜੀ ਨਾਲ ਇਹ ਕੁਛ ਹੋ ਗਿਆ ਸੀਗਾ ਤਾਂ ਯੂਨੀਵਰਸਿਟੀ ਦੇ ਸਟੂਡੈਂਟਸ ਵੱਲੋਂ ਵੀ ਧਰਨਾ ਲੱਗ ਗਿਆ ਕਿ ਸਾਡੀ ਯੂਨੀਵਰਸਿਟੀ ਦੀ ਸਟੂਡੈਂਟ ਨਾਲ ਆਹ ਹੋਇਆਗਾ, ਸਾਨੂੰ ਇਨਸਾਫ ਚਾਹੀਦਾ, ਬੰਦਾ ਭਾਲੋ ਕੌਣ ਹੈ। ਤੇ ਜਿਹੜੇ ਆਟੋ ਵਾਲੇ ਸੀਗੇ ਉਹਨਾਂ ਨੇ ਵੀ ਆਪਦਾ ਇਕੱਠ ਕਰਕੇ ਇੱਕ ਗਰੁੱਪ ਬਣਾਇਆ ਤੇ ਉਹਨਾਂ ਨੇ ਵੀ ਉਹ ਬੰਦਾ ਭਾਲਣਾ ਸ਼ੁਰੂ ਕਰਤਾ ਤੇ ਉਹਨਾਂ ਨੇ ਵੀ ਨਾਅਰੇ ਨੂਰੇ ਲਾਏ ਵੀ ਇਹਦੇ ਨਾਲ ਉਹਨਾਂ ਨਾਲ ਐਂ ਸੀ ਵੀ ਸਾਡੀ ਇਮੇਜ ਖਰਾਬ ਹੁੰਦੀ ਹੈ, ਕੱਲ੍ਹ ਨੂੰ ਸਾਡੇ ਨਾਲ ਚੜੂਗਾ ਕੌਣ ਸਟੂਡੈਂਟ ਰਾਤ ਬਰਾਤੇ, ਸਾਡੇ ਨਾਲ ਤਾਂ ਕਿਸੇ ਕੁੜੀ ਨੇ ਚੜ੍ਹਨਾ ਹੀ ਨਹੀਂਗਾ ਜਾਂ ਕਿਸੇ ਹੋਰ ਸਟੂਡੈਂਟ ਨੇ ਵੀ ਸਾਡੇ ਨਾਲ ਨਹੀਂ ਕੁਛ ਹੋ ਜੇ। ਤਾਂ ਕਰਕੇ ਜਿਹੜੇ ਆਟੋ ਡਰਾਈਵਰ ਸੀਗੇ ਉਹਨਾਂ ਨੇ ਆਪਦਾ ਗਰੁੱਪ ਬਣਾ ਕੇ ਆਪਦੇ ਪੱਧਰ ਤੇ ਇੱਕ ਸੰਘਰਸ਼ ਵਿੱਢ ਲਿਆ ਸੀਗਾ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਜਿਹੜੇ ਬੰਦੇ ਨੇ ਉਸ ਕੁੜੀ ਨਾਲ ਇਹ ਕੁਛ ਕੀਤਾ ਸੀਗਾ ਨਾ, ਉਹ ਉਸ ਗਰੁੱਪ ਦਾ ਲੀਡਰ ਸੀਗਾ, ਉਹ ਮੇਨ ਬੰਦਾ ਬਣਿਆ ਹੋਇਆ ਸੀਗਾ ਕਿ ਤੁਹਾਡੀ ਅਗਵਾਈ ਮੈਂ ਕਰ ਦਾਂਗਾ। ਹੁਣ ਦੇਖੋ, ਇਹ ਗੱਲ ਨਾ ਮੈਂ ਤੁਹਾਨੂੰ ਸ਼ਾਰਟ 'ਚ ਦੱਸੀ ਆ, ਵੈਸੇ ਗੱਲ ਇਹ ਲੰਮੀ ਆ ਉਸ ਕੁੜੀ ਦੇ ਜਿਹੜੀ ਮੈਂ ਮੂੰਹੋਂ ਸੁਣੀ ਆ। ਪਰ ਇੱਥੇ ਇੱਕ ਗੱਲ ਸਮਝਣ ਵਾਲੀ ਆ ਕਿ ਜੇ ਕਿਤੇ ਉਸ ਕੁੜੀ ਦੇ ਵਿੱਚ confidence ਨਾ ਹੁੰਦਾ, ਜੇ ਉਹ ਵੀ ਕਿਤੇ ਰੱਬ ਦੀਆਂ ਦਿੱਤੀਆਂ ਖਾਣ ਵਾਲੀ ਹੁੰਦੀ, ਉਹਦੇ ਮੂੰਹ 'ਚ ਬੋਲ ਨਾ ਹੁੰਦਾ, ਜੇ ਉਹ ਮਾੜੀ ਜਿਹੀ ਗੱਲ ਤੋਂ ਘਬਰਾਉਣ ਵਾਲੀ ਹੁੰਦੀ, ਉਦੋਂ ਵੀ ਉਹ ਘਬਰਾ ਜਾਂਦੀ ਜਾਂ ਰੋਣ ਲੱਗ ਜਾਂਦੀ, ਤਾਂ ਉਹ ਆਟੋ ਵਾਲਾ ਉਹਦੇ ਨਾਲ ਕੁਝ ਵੀ ਕਰ ਸਕਦਾ ਸੀਗਾ, ਉਹਦੇ ਨਾਲ ਉਹ ਰੇਪ ਤੱਕ ਵੀ ਕਰ ਸਕਦਾ ਸੀਗਾ। ਪਰ ਫਰਕ ਕਿੱਥੇ ਪਿਆ ਕਿ ਉਸ ਕੁੜੀ ਦਾ ਜਿਹੜਾ confidence ਸੀਗਾ ਉਹ ਕਿੰਨਾ ਜ਼ਿਆਦਾ ਸੀਗਾ। ਜਦੋਂ ਉਹਦੇ ਵੱਜ ਗਿਆ ਨਾ ਸਿਰ 'ਚ ਕੁਛ ਆ ਕੇ, ਤਾਂ ਫਿਰ ਵੀ ਉਹਨੇ ਉਹਦਾ ਮੁਕਾਬਲਾ ਕੀਤਾ ਤੇ ਉਹਨੂੰ ਪੂਰਾ ਗਰਜ ਕੇ ਉਹਨੇ ਆਖਿਆ, ਕਹਿੰਦੀ ਮੈਂ ਤੈਨੂੰ ਛੱਡਦੀ ਨਹੀਂ, ਕਹਿੰਦੀ ਜਿੱਥੇ ਮਰਜ਼ੀ ਭੱਜ ਲੈ। ਫੇਰ ਹੀ ਉਹ ਬੰਦਾ ਉਹ ਤੋਂ ਡਰ ਕੇ ਆਟੋ ਲੈ ਕੇ ਭੱਜ ਗਿਆ। ਜੇ ਕਿਤੇ ਉਹ ਘਬਰਾ ਜਾਂਦੀ ਤਾਂ ਕਹਾਣੀ ਹੋਰ ਹੀ ਹੁੰਦੀ, ਹੋ ਸਕਦਾ ਉਹ ਬੰਦਾ ਉਹਨੂੰ ਮਾਰ ਹੀ ਦਿੰਦਾ। ਤੇ ਦੂਜੇ ਪਾਸੇ ਮੈਂ ਇੱਕ ਉਹ ਕੁੜੀ ਦੀ ਗੱਲ ਦੱਸੀ ਆ ਜਿਹੜੀ ਦਾ confidence ਲੈਵਲ ਵਿਚਾਰੀ ਦਾ ਬਿਲਕੁਲ ਲੋ ਸੀਗਾ, ਜਿਹੜੀ ਇੱਕ ਬੱਸ ਦੇ ਵਿੱਚ ਹੀ ਉਲਝ ਰਹੀ ਸੀਗੀ ਕਿ ਜੇ ਮੇਰੀ ਇਹ ਬੱਸ ਟੱਪ ਗਈ ਤਾਂ ਮੈਂ ਦੂਜੀ ਬੱਸ ਕਿਵੇਂ ਭਾਲੂੰਗੀ। ਤਾਂ ਮੇਰੇ ਕਹਿਣ ਦਾ ਮਤਲਬ ਹੈ, ਜੇ ਤੁਹਾਡੀਆਂ ਵੀ ਇਹਨਾਂ ਗੱਲਾਂ ਦੀ ਤਾਰੀਫ ਕੀਤੀ ਜਾਂਦੀ ਆ ਨਾ, ਜੇ ਤੁਹਾਡੇ ਵਿੱਚ ਵੀ ਇਹ ਗੱਲਾਂ ਹੈਗੀਆਂ ਨੇਗੀਆਂ, ਜੇ ਤੁਸੀਂ ਵੀ ਇਸ ਤਰ੍ਹਾਂ ਹੀ ਘਬਰਾਉਣੇ ਹੋ, ਕੋਈ ਨਿੱਕੀ ਜਿਹੀ ਮੁਸੀਬਤ ਪੈ ਗਈ ਤੁਸੀਂ ਰੋਣ ਲੱਗ ਜਾਂਦੇ ਹੋ, ਤੁਹਾਡੇ 'ਚ ਕਿਸੇ ਵੀ ਮੁਸੀਬਤ ਦਾ ਸਾਹਮਣਾ ਕਰਨ ਦਾ ਹੌਸਲਾ ਹੀ ਨਹੀਂ ਹੈਗਾ, ਤਾਂ ਤੁਸੀਂ ਆਪਦੇ ਆਪ ਤੇ ਪ੍ਰਾਊਡ ਨਾ ਫੀਲ ਕਰੋ। ਇਸ ਚੀਜ਼ ਨੂੰ ਇਹ ਨਾ ਸਮਝੋ ਕਿ ਸਾਡੀ ਤਾਰੀਫ ਹੁੰਦੀ ਹੈਗੀ ਕਿ ਇਸ ਤਰ੍ਹਾਂ ਰੱਬ ਦੀਆਂ ਦਿੱਤੀਆਂ ਖਾਣ ਵਾਲੇ ਆ। ਇਸ ਚੀਜ਼ ਦਾ ਤੁਹਾਨੂੰ ਫਿਕਰ ਕਰਨ ਦੀ ਲੋੜ ਹੈ, ਨਾ ਕਿ ਮਾਣ ਕਰਨ ਦੀ, ਕਿਉਂਕਿ ਇਹ ਤੁਹਾਡੀ ਪਰਸਨੈਲਿਟੀ ਦਾ ਇੱਕ ਬਹੁਤ ਵੱਡਾ negative point ਹੈ। ਤੁਸੀਂ ਖੁਦ ਸੋਚ ਕੇ ਦੇਖੋ, ਮੰਨ ਲਓ ਤੁਹਾਨੂੰ ਕਿਤੇ ਦੂਰ ਜਾਣਾ ਪੈ ਜੇ ਇਕੱਲਿਆਂ ਨੂੰ, ਹਨਾ, ਤੇ ਉੱਥੇ ਜਾ ਕੇ ਤੁਹਾਡੇ ਤੇ ਕੋਈ ਪ੍ਰੋਬਲਮ ਡਿੱਗ ਪਏ ਆ ਕੇ, ਤਾਂ ਤੁਸੀਂ ਉਸ ਪ੍ਰੋਬਲਮ ਚੋਂ ਕਿਵੇਂ ਨਿਕਲੋਗੇ? ਤੁਸੀਂ ਤਾਂ ਉਹੀ ਘਬਰਾ ਜਾਓਗੇ, ਕਿਉਂਕਿ ਤੁਸੀਂ ਕਦੇ ਉਹਨਾਂ ਹਾਲਾਤਾਂ ਦਾ ਸਾਹਮਣਾ ਕੀਤਾ ਹੀ ਨਹੀਂ ਹੈਗਾ। ਸੋ ਆਪਦੇ ਆਪ ਨੂੰ ਨਾ ਸਟਰੋਂਗ ਬਣਾਓ, ਹਰੇਕ ਤਰ੍ਹਾਂ ਦੀ ਸਥਿਤੀ ਦਾ ਸਾਹਮਣਾ ਕਰਨ ਦੇ ਯੋਗ ਹੋਵੋ। ਜੇ ਕੋਈ ਵੀ ਬੰਦਾ ਤੁਹਾਡੇ ਨਾਲ ਗਲਤ ਕਰਨ ਦੀ ਕੋਸ਼ਿਸ਼ ਕਰਦਾ ਨਾ, ਉਹਦਾ ਜਵਾਬ ਦੇਣਾ ਆਉਣਾ ਚਾਹੀਦਾ ਤੁਹਾਨੂੰ।
ਜਾਂ ਤੁਹਾਡੇ ਤੇ ਕੋਈ ਵੀ ਮੁਸੀਬਤ ਆ ਗਈ ਨਾ, ਤਾਂ ਉਦੋਂ ਠੰਡੇ ਦਿਮਾਗ ਨਾਲ ਉਸ ਮੁਸੀਬਤ ਦਾ ਹੱਲ ਸੋਚੋ, ਨਾ ਕਿ ਰੋਣ ਲੱਗ ਜਾਓ, ਕਿਉਂਕਿ ਜੇ ਰੋਵੋਗੇ ਨਾ ਤਾਂ ਕੰਮ ਵਿਗੜੂਗਾ, ਸੁਧਰਦਾ ਨਹੀਂ ਹੈਗਾ। ਸੋ ਆਪਦੇ ਆਪ 'ਚ confidence ਜ਼ਰੂਰ ਲੈ ਕੇ ਆਓ, ਕਿਉਂਕਿ ਆਪਣਾ confidence ਹੀ ਕਿੰਨੀਆਂ ਮੁਸੀਬਤਾਂ ਦਾ ਹੱਲ ਕਰ ਦਿੰਦਾ ਹੈ। ਇਹ ਸੀ ਆਪਣੀ ਅੱਜ ਦੀ ਵੀਡੀਓ, ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ, ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਇਹਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ, ਤੇ ਜਿਹੜੇ ਦੋਸਤਾਂ ਨੇ ਹਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਨਾ ਕੀਤਾ, ਉਹ ਆਪਣਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਚੈਨਲ ਸਬਸਕ੍ਰਾਈਬ ਕਰਨ ਦੇ ਨਾਲ ਹੀ ਬੈਲ ਦਾ ਬਟਨ ਵੀ ਦਬਾ ਲਿਓ ਤਾਂ ਕਿ ਆਪਣੀ ਆਉਣ ਵਾਲੀ ਹਰੇਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਵੀ ਤੁਹਾਡੇ ਤੱਕ ਆਉਂਦਾ ਰਹੇ। ਹੁਣ ਆਪਾਂ ਕੱਲ ਨੂੰ ਮਿਲਾਂਗੇ ਤੁਹਾਨੂੰ ਇੱਕ ਨਵੀਂ ਵੀਡੀਓ ਨਾਲ ਤੇ ਇੱਕ ਨਵੇਂ ਟੌਪਿਕ ਨਾਲ।